ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਵੱਖ-ਵੱਖ ਸਮਾਜ ਸੇਵਕ, ਸਮਾਜ ਸੰਗਠਨ ਜਿਹੜੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਰਾਸ਼ਨ ਵੰਡ ਰਹੇ ਨੇ। ਉਹਨਾਂ ਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਪਹੁੰਚੇ ਹਾਂ ਪਿੰਡ ਸੈਣੀਵਾਲ, ਜਿੱਥੇ ਉੱਘੇ ਕਾਂਗਰਸੀ ਲੀਡਰ ਬਲਰਾਜ ਸਿੰਘ ਜੀ ਸੈਣੀਵਾਲ ਵੱਲੋਂ ਇੱਕ ਬਹੁਤ ਹੀ ਵਧੀਆ ਉੱਦਮ ਕੀਤਾ ਗਿਆ ਆ, ਜਿਹੜਾ 130 ਪਰਿਵਾਰਾਂ ਨੂੰ, ਮੈਂ ਫਿਰ ਦੁਬਾਰਾ ਦੱਸਣਾ ਚਾਹੁੰਦਾ ਵਾਂ, 130 ਪਰਿਵਾਰਾਂ ਨੂੰ ਪੂਰਾ ਰਾਸ਼ਨ ਦਿੱਤਾ ਜਾ ਰਿਹਾ ਵਾ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਰਾਸ਼ਨ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦੇਣ, ਕਿਹੜਾ ਕਿਹੜਾ ਰਾਸ਼ਨ ਇਹ ਦੇ ਰਹੇ ਨੇ। ਤੋ ਬਹੁਤ ਸਾਰੇ ਜਿਹੜੇ ਸਮਾਜ ਸੇਵਕ ਨੇ, ਉਹ ਇਸ ਜਿਹੜੀ ਕਰੋਨਾ ਵਾਇਰਸ, ਜਿਹੜੀ ਮਹਾਮਾਰੀ ਵਿਸ਼ਵ ਦੇ ਵਿੱਚ ਮਹਾਮਾਰੀ ਕਹਿ ਚੁੱਕੇ ਆ, ਮਹਾਮਾਰੀ ਬਣ ਚੁੱਕੀ ਆ, ਉਹਦੇ ਅੰਦਰ ਆ ਕੇ NRI ਵੀਰ ਵੀ ਜਿਹੜੇ ਨੇ ਸਹਿਯੋਗ ਕਰ ਰਹੇ ਨੇ ਔਰ ਸਮਾਜ ਸੇਵਕ ਵੀ ਕਰ ਰਹੇ ਨੇ ਔਰ ਆਗੂ ਵੀ ਕਰ ਰਹੇ ਨੇ। ਬਲਰਾਜ ਸਿੰਘ ਜੀ ਸੈਣੀਵਾਲ, ਜਿਨ੍ਹਾਂ ਨੂੰ ਇਸ ਪਿੰਡ ਦਾ ਬੱਚਾ ਬੱਚਾ ਜਾਣਦਾ ਆ, ਉੱਘੇ ਕਾਂਗਰਸੀ ਲੀਡਰ ਨੇ, ਮੇਰੇ ਨਾਲ ਮੌਜੂਦ ਨੇ। ਆਓ ਤੁਹਾਨੂੰ ਮਿਲਾਨੇ ਆ ਬਲਰਾਜ ਸਿੰਘ ਜੀ ਸੈਣੀਵਾਲ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ ਜੀ, ਸਭ ਤੋਂ ਪਹਿਲੇ ਆਪਣਾ ਨਾਮ ਦੱਸੋ ਜੀ।
ਬਲਰਾਜ ਸਿੰਘ ਜੀ।
ਜੀ, ਕੀ ਇਸ ਉਪਰਾਲੇ ਦੇ ਵਿੱਚ ਜਿਹੜਾ ਇਹ ਔਖੀ ਘੜੀ ਆ, ਇਹਦੇ ਵਿੱਚ ਤੁਸੀਂ ਕੀ ਕਰ ਰਹੇ ਹੋ ਜੀ?
ਅਸੀਂ ਨਾ ਜੀ ਅੱਗੇ ਵੀ ਵੰਡਿਆ ਸੀ, ਹੁਣ ਵੀ ਜਗਬੀਰ ਸਿੰਘ ਦੀ ਰਹਿਨੁਮਾਈ ਹੇਠ ਆ ਸਮਾਨ ਵੰਡ ਰਹੇ ਹਾਂ। ਜਿਹੜੇ ਇੱਕ ਰਮੇਸ਼ ਲਾਲ ਔਰ ਜਸਪਾਲ ਠੇਕੇਦਾਰ, ਮਲਕੀਤ, ਜਸਪਾਲ, ਮਹਿੰਦਰਪਾਲ, ਮੋਹਨ ਲਾਲ, ਸਿਮਰਤਪਾਲ, ਸੁਰੇਸ਼ ਕੁਮਾਰ, ਹਰਨੇਕ ਸਿੰਘ USA, Daljit Singh, ਇਹਨਾਂ ਦੇ ਸਹਿਯੋਗ ਨਾਲ ਲੋੜਵੰਦ ਪਰਿਵਾਰਾਂ ਨੂੰ ਸਮਾਨ ਵੰਡ ਰਹੇ ਹਾਂ।
ਸਰਦਾਰ ਸਾਹਿਬ, ਕਿੰਨੇ ਪਰਿਵਾਰਾਂ ਨੂੰ ਤੁਸੀਂ ਅੱਜ ਰਾਸ਼ਨ ਦੇ ਰਹੇ ਹੋ?
130 ਪਰਿਵਾਰਾਂ ਨੂੰ ਦੇ ਰਹੇ ਹਾਂ ਰਾਸ਼ਨ।
ਇਸ ਤੋਂ ਪਹਿਲੇ ਤੁਹਾਨੂੰ ਸਰਕਾਰੀ ਮਦਦ ਵੀ ਕੋਈ ਮਿਲੀ ਹੈ ਜਾਂ ਸਰਕਾਰੀ ਰਾਸ਼ਨ ਵੀ ਦਿੱਤਾ ਤੁਸੀਂ?
45 ਬੰਦਿਆਂ ਨੂੰ ਅੱਗੇ ਦਿੱਤਾ ਰਾਸ਼ਨ।
45 ਬੰਦਿਆਂ ਨੂੰ ਤੁਸੀਂ ਅੱਗੇ ਰਾਸ਼ਨ ਦੇ ਇਹ ਜਿਹੜੀ ਕਰੋਨਾ ਵਾਇਰਸ ਨਾਂ ਦੀ ਮਹਾਮਾਰੀ ਆ, ਇਹ ਦਿਨੋਂ ਦਿਨ ਫੈਲਦੀ ਜਾ ਰਹੀ ਆ।
ਚੁੱਕੇ ਚੁੱਕੇ ਹਾਂ।
ਹਾਂਜੀ। ਇਹਦੇ ਲਈ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਦਾ ਸਾਥ ਦਿਓਗੇ ਇਹਨਾਂ ਦਾ?
ਪੂਰਾ ਸਾਥ ਦੇਵਾਂਗੇ।
ਜੀ, ਪੂਰਾ ਸਾਥ ਦੇਣਗੇ। ਹੋਰ ਮੇਰੇ ਨਾਲ ਵੀਰ ਮੌਜੂਦ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ ਜੀ?
ਰਮੇਸ਼ ਲਾਲ ਜੀ।
ਰਮੇਸ਼ ਲਾਲ ਜੀ, ਜਿਹੜਾ ਅੱਜ ਉੱਦਮ ਕੀਤਾ ਤੁਸੀਂ 130 ਪਰਿਵਾਰਾਂ ਨੂੰ ਰਾਸ਼ਨ ਦੇਣ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਲੋਕਾਂ ਦਾ ਇੰਨਾ ਕੁ ਕੀਤਾ ਇਹ।
ਜੀ।
ਹਾਂਜੀ।
ਜੀ, ਇਹ ਜਿਹੜਾ ਰਾਸ਼ਨ ਆ, ਇਹ ਤਕਰੀਬਨ ਹਰ ਘਰ ਘਰ ਦੇ ਵਿੱਚ ਜਿਹਨਾਂ ਦੀ 130 ਘਰਾਂ ਦਾ ਰਾਸ਼ਨ ਹੈ ਜੀ।
ਹਾਂ, 130 ਘਰਾਂ ਦਾ ਜੀ। ਹਾਂਜੀ।
ਤੇ ਇਸ ਤੋਂ ਇਲਾਵਾ ਵੀ ਹੋਰ ਵੀ ਮਦਦ ਕਰੋਗੇ ਜੇ ਲੋੜ ਪਈ?
ਬਾਅਦ 'ਚ ਲੋੜ ਪਈ ਤਾਂ ਕਰਾਂਗੇ ਜੀ।
ਤੋ ਇਹ ਸੀ ਇੱਕ ਹੋਰ ਮੇਰੇ NRI ਵੀਰ, ਮੇਰੇ ਵੀਰ ਇੱਕ ਲਿਸਟ ਬਣਾ ਕੇ ਖੜੇ ਨੇ, ਉਹਨਾਂ ਨੂੰ ਮਿਲਦੇ ਆ। ਇਹ ਇਹਨਾਂ ਦੇ ਹੱਥ 'ਚ ਮੈਂ ਲਿਸਟ ਵੇਖ ਰਿਹਾ ਵਾਂ, ਇੱਕ ਲਿਸਟ ਹੈ ਪੂਰੀ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਐਡਵੋਕੇਟ ਕੁਲਦੀਪ ਭੱਟੀ ਹੈ ਜੀ।
ਭੱਟੀ ਸਾਹਿਬ, ਕਿੰਨੇ ਬੰਦਿਆਂ ਦਾ ਰਾਸ਼ਨ ਆ ਤੁਹਾਡੇ ਕੋਲ?
ਇਹ ਤਕਰੀਬਨ 130 ਬੰਦਿਆਂ ਦਾ ਰਾਸ਼ਨ ਆ, ਜਿਹੜੇ ਕਿ ਸਾਡੇ NRI ਵੀਰ ਹੈਗੇ, ਉਹਨਾਂ ਨੇ ਸਹਿਯੋਗ ਕੀਤਾ ਆ ਕਿ ਪਿੰਡ ਦੇ ਗਰੀਬ ਲੋਕਾਂ ਨੂੰ ਰਾਸ਼ਨ ਪਹੁੰਚਾਇਆ ਜਾਵੇ। ਇਹਦੇ ਵਿੱਚ ਸਾਡਾ ਵਿਸ਼ੇਸ਼ ਜਿਹੜਾ ਸਹਿਯੋਗ ਹੈਗਾ ਸਰਦਾਰ ਬਲਰਾਜ ਸਿੰਘ ਜੀ ਔਰ ਸਾਡੇ ਪਿੰਡ ਦੇ ਜਿਹੜੇ ਅੱਗੇ ਮੋਤਬਾਰ ਬੰਦੇ ਹੈਗੇ ਆ ਹਰਮੇਸ਼ ਲਾਲ ਜੀ ਔਰ ਹੋਰ ਵੀ ਸਾਡੇ ਪਿੰਡ ਦੇ ਪਤਵੰਤੇ ਆਏ ਨੇ, ਇਹਨਾਂ ਸਾਰਿਆਂ ਦਾ ਸਹਿਯੋਗ ਆ।
ਜੀ।
ਪਹਿਲਾਂ ਵੀ ਸਰਕਾਰ ਵੱਲੋਂ 75 ਤਕਰੀਬਨ 45 ਬੰਦਿਆਂ ਨੂੰ ਵੰਡ ਚੁੱਕੇ ਆ ਰਾਸ਼ਨ ਤੇ ਉਹ ਗਵਰਨਮੈਂਟ ਵੱਲੋਂ ਆਇਆ ਸੀਗਾ ਤੇ ਅਸੀਂ ਉਹ ਗਵਰਨਮੈਂਟ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਾਡੇ ਜਿਹੜੇ NRI ਵੀਰ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਔਖੀ ਘੜੀ ਵਿੱਚ ਪਿੰਡ ਦੇ ਲੋਕਾਂ ਦਾ ਸਾਥ ਦਿੱਤਾ।
ਜੀ। ਜੀ। ਸਰ, ਜਿਹੜਾ 130 ਬੰਦਿਆਂ ਦਾ ਰਾਸ਼ਨ ਅਸੀਂ ਵੇਖ ਰਹੇ ਹਾਂ ਇੱਥੇ ਪਿਆ ਆ, ਇਹ ਸਹੀ ਬੰਦਿਆਂ ਦੇ ਹੱਥ ਜਾ ਰਿਹਾ ਜਿਹੜੇ ਇੱਥੇ ਵਾਕਈ ਲੋੜਵੰਦ ਹੈਗੇ ਨੇ?
ਬਿਲਕੁਲ ਜੀ, ਇਹ ਅਸੀਂ ਆਇਡੈਂਟੀਫਾਈ ਕੀਤੇ ਆ ਜਿਹੜੇ ਕਿ ਬੰਦੇ ਬਹੁਤ ਹੀ ਜ਼ਿਆਦਾ ਗਰੀਬ ਆ ਜਾਂ ਲੋੜਵੰਦ ਆ। ਕਈ ਘਰਾਂ ਦੇ ਵਿੱਚ ਤਾਂ ਇਦਾਂ ਦੇ ਜਿਨ੍ਹਾਂ ਦੇ ਆਦਮੀਆਂ ਦੀ ਡੈਥ ਹੋ ਚੁੱਕੀ ਆ ਔਰ ਕਮਾਉਣ ਵਾਲਾ ਕੋਈ ਨਹੀਂ ਹੈ ਘਰ 'ਚ। ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕੀਤਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਆ।
ਜੀ, ਇਸ ਤੋਂ ਇਲਾਵਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਇਸ ਮਹਾਮਾਰੀ ਤੋਂ ਬਚਣ ਲਈ ਕੀ ਮੈਸੇਜ ਹੈ ਤੁਹਾਡੇ ਕੋਲ?
ਦੇਖੋ, ਇੱਕ ਤਾਂ ਮੈਸੇਜ ਇਹੀ ਹੈਗਾ ਦੇਣਾ ਚਾਹੁੰਦੇ ਆ ਕਿ ਪ੍ਰੀਕਾਸ਼ਨ ਰੱਖਣਾ ਚਾਹੀਦਾ ਆ ਸਭ ਸਾਥੀਆਂ ਨੂੰ, ਜਿੰਨਾ ਵੀ ਇਹ ਤੋਂ ਬਚ ਸਕਦੇ ਡਿਸਟੈਂਸ ਰੱਖਣਾ ਚਾਹੀਦਾ। ਸੋਸ਼ਲੀ ਤਾਂ ਨਹੀਂ ਕਿਹਾ ਜਾ ਸਕਦਾ, ਫਿਜ਼ੀਕਲੀ ਡਿਸਟੈਂਸ ਜ਼ਿਆਦਾ ਹੋਣਾ ਚਾਹੀਦਾ, ਕਿਉਂਕਿ ਸਮਾਜਿਕ ਡਿਸਟੈਂਸ ਬਣਿਆ ਹੋਇਆ, ਇਸੇ ਕਰਕੇ ਲੋਕ ਇੱਕ ਦੂਜੇ ਦੀ ਹੈਲਪ ਕਰ ਰਹੇ ਆ। ਇਹਨੂੰ ਸੋਸ਼ਲੀ ਬਣਾ ਦਿੱਤਾ ਗਿਆ, ਐਕਚੁਅਲੀ ਨਾ ਇਹ ਫਿਜ਼ੀਕਲੀ ਡਿਸਟੈਂਸ ਹੈਗਾ ਤੇ ਫਿਜ਼ੀਕਲ ਡਿਸਟੈਂਸ ਰੱਖਣਾ ਚਾਹੀਦਾ ਔਰ ਹਰ ਇੱਕ ਬੰਦੇ ਨੂੰ ਇੱਕ ਦੂਜੇ ਦਾ ਸਹਿਯੋਗ ਕਰਨਾ ਚਾਹੀਦਾ। ਕਈ ਲੋਕ ਕੁਛ ਇੱਦਾਂ ਵੀ ਦੇਖੇ ਆ ਜਿਹੜੇ ਕਿ ਘਰਾਂ 'ਚ ਰਾਸ਼ਨ ਲਿਜਾ ਕੇ ਰੱਖ ਲੈਂਦੇ ਆ, ਪਰ ਘਰ ਦੇ ਵਿੱਚ ਦੋ ਚਾਰ ਮੈਂਬਰ ਇੱਕ ਦੂਜੇ ਨੂੰ ਦਿੰਦੇ ਨਹੀਂ ਹੈਗੇ। ਪਰ ਉਹਨਾਂ ਨੂੰ ਆਪਸ ਵਿੱਚ ਵੀ ਸਹਿਯੋਗ ਕਰਨਾ ਚਾਹੀਦਾ। ਜੇ ਉਹਨਾਂ ਨੂੰ ਕਿਤੋਂ ਹੈਲਪ ਮਿਲੀ ਆ ਤਾਂ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ, ਕਿਉਂਕਿ ਇਹ ਸਹਿਯੋਗ ਦੇ ਨਾਲ ਹੀ ਅਸੀਂ ਇੱਕ ਦੂਜੇ ਦਾ ਟਾਈਮ ਪਾਸ ਕਰ ਸਕਦੇ ਹਾਂ ਔਰ ਇਸ ਮਹਾਮਾਰੀ ਤੋਂ ਲੜ ਸਕਦੇ ਹਾਂ।
ਪਹਿਲਾਂ ਤਾਂ ਮੈਂ ਸਾਰੇ ਸਿਆਣੀਵਾਲ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਇਸ ਔਖੀ ਘੜੀ ਦੇ ਵਿੱਚ ਇਸ ਪਿੰਡ ਦੇ ਸਾਰੇ ਪਤਵੰਤੇ ਸੱਜਣਾ ਨੇ NRI ਸਹਿਯੋਗ ਦੇ ਨਾਲ ਤੇ ਸਾਡੇ ਬਹੁਤ ਹੀ ਮਾਨਯੋਗ ਸਰ ਬਲਰਾਜ ਸਿੰਘ ਜੀ ਸਿਆਣੀਵਾਲ, ਜਿਨ੍ਹਾਂ ਸਰ ਜਗਵੀਰ ਸਿੰਘ ਬਰਾੜ ਹੋਣਾ ਦੇ ਰਹਿਨੁਮਾਈ ਹੇਠ ਇਸ ਕੰਮ ਨੂੰ ਨੇਪਰੇ ਚਾੜ੍ਹਿਆ। ਤੇ ਮੇਰੇ ਵੀਰ, ਜਿੱਦਾਂ ਮੇਰੇ ਛੋਟੇ ਵੀਰ ਨੇ ਦੱਸਿਆ, ਐਡਵੋਕੇਟ ਸਾਹਿਬ ਨੇ, ਕਿ ਇਹ ਲੋੜਵੰਦ ਪਰਿਵਾਰਾਂ ਨੂੰ ਹੀ ਦਿੱਤਾ ਜਾ ਰਿਹਾ ਹੈ। ਇਹ ਕੋਈ ਭਾਈ ਭਤੀਜਾਵਾਦ ਦਾ ਨਹੀਂ ਹੈ ਕਿ ਇਸ ਬੰਦੇ ਮੇਰਾ ਰਿਸ਼ਤੇਦਾਰ ਹੈ, ਇਹਨੂੰ ਪਹਿਲਾਂ ਦੇ ਦਿਓ। ਇਹਨਾਂ ਨੇ ਪਿੰਡ ਦੇ ਬੰਦਿਆਂ ਨੇ ਹੀ ਆਇਡੈਂਟੀਫਾਈ ਕੀਤੇ ਆ ਕਿ ਜਿਹੜੇ ਵਾਕਿਆ ਹੀ ਲੋੜਵੰਦ ਬੰਦੇ ਹੈ, ਉਹਨਾਂ ਨੂੰ ਹੀ ਰਾਸ਼ਨ ਪਹੁੰਚਾਇਆ ਜਾਵੇ। ਤੇ ਮੈਨੂੰ ਇਹ ਵੀ ਪੂਰਾ ਯਕੀਨ ਹੈ ਕਿ ਇਸ ਤੋਂ ਬਾਅਦ ਵੀ ਜੇ ਪਰਿਵਾਰ ਦੇ ਵਿੱਚ ਕਿਸੇ ਵੀ ਪਰਿਵਾਰ ਨੂੰ ਲੋੜ ਪੈਂਦੀ ਆ ਤੇ ਇਹ ਸਾਰਾ ਸਾਡਾ ਭਾਈਚਾਰਾ ਜਿਹੜਾ ਖੜਾ ਹੈ, ਡਟ ਕੇ ਇਸ ਲੜਾਈ ਦੇ ਵਿੱਚ ਇਹਨਾਂ ਸਾਰਿਆਂ ਦੀ ਮਦਦ ਕਰੇਗਾ। ਜੈ ਹਿੰਦ।